shiromoni akali dal ਦੇ ਵਿੱਚ ਬੀਬੀ ਜਗੀਰ ਕੌਰ ਦੀ ਘਰ ਵਾਪਸੀ ਦੀ ਚਰਚਾ ਜਿਹੜੀ ਆ ਉਹ ਇਸ ਵੇਲੇ ਚਰਮ ਤੇ ਹੈ। ਆਉਣ ਵਾਲੇ ਕੱਲ ਨੂੰ ਬੀਬੀ ਜਗੀਰ ਕੌਰ ਦੇ ਘਰ shiromoni akali dal ਦੇ ਸੀਨੀਅਰ ਲੀਡਰ ਆ ਰਹੇ ਨੇ ਔਰ ਉਹਨਾਂ ਨੂੰ akali dal ਦੇ ਵਿੱਚ ਵਾਪਸ ਜੁਆਇਨ ਕਰਵਾਇਆ ਜਾਵੇਗਾ। ਬੀਬੀ ਜਗੀਰ ਕੌਰ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਪਰਿਵਾਰ ਜਿਹੜਾ ਉਹ shiromoni akali dal ਦੇ ਵਿੱਚ ਘਰ ਵਾਪਸੀ ਕਰ ਚੁੱਕਿਆ। ਸੁਖਦੇਵ ਸਿੰਘ ਢੀਂਡਸਾ shiromoni akali dal ਸੰਯੁਕਤ ਦੇ ਪ੍ਰਧਾਨ ਔਰ ਉਹਨਾਂ ਦਾ ਪਰਿਵਾਰ shiromoni akali dal ਦੇ ਵਿੱਚ ਘਰ ਵਾਪਸੀ ਤਾਂ ਕਰ ਗਿਆ, ਪਰ ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਦੀ ਆਪਣੀ ਪੁਰਾਣੀ ਪਾਰਟੀ ਦੇ ਮੈਂਬਰ ਉਹਨਾਂ ਦੇ ਉੱਤੇ ਇਲਜ਼ਾਮ ਲਗਾਉਣ ਲੱਗ ਗਏ ਔਰ ਨਾਲ ਦੀ ਨਾਲ ਵਿਰੋਧੀ ਪਾਰਟੀਆਂ ਵੱਲੋਂ ਵੀ ਖਾਸ ਨਿਸ਼ਾਨੇ ਉਹਨਾਂ ਦੇ ਉੱਤੇ ਸਾਧੇ ਗਏ। ਇੱਥੋਂ ਤੱਕ ਕਿਹਾ ਗਿਆ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਉਹਨਾਂ ਦੇ ਪੁੱਤਰ ਪਿਆਰ ਨੇ shiromoni akali dal ਦੇ ਵੱਲ ਖਿੱਚ ਲਿਆ ਹੈ, ਦੁਬਾਰਾ ਖਿੱਚ ਲਿਆ ਹੈ। ਉਹ ਸੁਖਦੇਵ ਸਿੰਘ ਢੀਂਡਸਾ ਜਿਹੜੇ ਇਹ ਕਹਿ ਰਹੇ ਸੀ ਕਿ ਉਹ ਹੁਣ shiromoni akali dal ਬਾਦਲ ਵੱਲ ਰੁੱਖ ਨਹੀਂ ਕਰਨਗੇ। ਉਹਨਾਂ ਨੇ ਸਾਫ਼ ਕਿਹਾ ਸੀ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ, shiromoni akali dal ਦਾ ਕੁਝ ਨਹੀਂ ਬਣ ਸਕਦਾ। ਹੁਣ ਉਸੇ ਪਾਰਟੀ ਦੇ ਵਿੱਚ ਵਾਪਸ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਸਮੇਤ ਜਾ ਚੁੱਕੇ ਨੇ ਔਰ ਹੁਣ ਬੀਬੀ ਜਗੀਰ ਕੌਰ ਦੀ ਤਿਆਰੀ ਜਿਹੜੀ ਉਸੇ ਤਰ੍ਹਾਂ ਦੀ ਹੈ। ਆਉਣ ਵਾਲੇ ਕੱਲ ਨੂੰ ਬੀਬੀ ਜਗੀਰ ਕੌਰ ਜਿਹੜੇ ਨੇ ਉਹ shiromoni akali dal ਦੇ ਵਿੱਚ ਵਾਪਸ ਜੁਆਇਨ ਕਰਨਗੇ। ਘਰ ਵਾਪਸੀ ਦੀ ਤਿਆਰੀ ਬੀਬੀ ਜਗੀਰ ਕੌਰ ਦੀ ਹੈਗੀ ਹੈ। ਹਾਲਾਂਕਿ ਉਹ ਜ਼ਰੂਰ ਇੱਕ ਗੱਲ ਕਹਿੰਦੇ ਰਹੇ ਨੇ ਕਿ ਉਹਨਾਂ ਨੇ ਕਦੀ akali dal ਛੱਡਿਆ ਹੀ ਨਹੀਂ ਸੀ, ਪਰ ਜ਼ਰੂਰ ਪਾਰਟੀ ਨੇ shiromoni akali dal ਤੋਂ ਬਾਹਰ ਕੱਢਿਆ ਸੀ ਬੀਬੀ ਜਗੀਰ ਕੌਰ ਨੂੰ ਤੇ ਉਦੋਂ ਤੱਕ ਉਸ ਸਮੇਂ ਦੇ ਦਰਮਿਆਨ ਵਿੱਚ ਬੀਬੀ ਜਗੀਰ ਕੌਰ ਦੇ ਵੱਲੋਂ ਬੀਜੇਪੀ ਨੂੰ ਸਮਰਥਨ ਵੀ ਦਿੱਤਾ ਗਿਆ ਸੀਗਾ ਜਦੋਂ ਜ਼ਿਮਨੀ ਚੋਣ ਆਉਂਦੀ ਹੈ, ਤੇ ਉਸੇ ਨੂੰ ਲੈ ਕੇ ਵਿਵਾਦ ਉਦੋਂ ਵੀ ਖੜ ਗਿਆ ਸੀ ਕਿ ਬੀਬੀ ਅੰਦਰ ਖਾਤੇ ਜਿਹੜੇ ਹੈ ਉਹ ਭਾਜਪਾ ਦੇ ਵੱਲ ਹੈ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਔਰ ਨਾਲ ਦੀ ਨਾਲ ਦੇਵ ਸਿੰਘ ਢੀਂਡਸਾ ਦਾ ਭਾਜਪਾ ਵੱਲ ਰੁਝਾਨ ਜਿਹੜਾ ਜਾ ਰਿਹਾ ਸੀ, ਉਸੇ ਨੂੰ ਲੈ ਕੇ ਬੀਬੀ ਜਗੀਰ ਕੌਰ ਉੱਤੇ ਵੀ ਸਵਾਲ ਖੜੇ ਹੋਣ ਲੱਗ ਗਏ ਸੀ ਔਰ ਉਸੇ ਦੇ ਚੱਲਦੇ ਕਈ ਅਕਾਲੀ ਲੀਡਰਾਂ ਦੇ ਵੱਲੋਂ ਬੀਬੀ ਜਗੀਰ ਕੌਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ। ਆ ਵੀ ਕਿਹਾ ਗਿਆ ਸੀ ਕਿ ਬੀਬੀ ਜਗੀਰ ਕੌਰ ਨੂੰ ਭਾਜਪਾ ਨੇ ਜ਼ਰੂਰ ਉੱਤੇ ਚੱਕ ਲਿਆ ਆ, ਯਾਨੀ ਕਿ ਬੀਬੀ ਜਗੀਰ ਕੌਰ ਦੇ ਬਾਰੇ ਦੇ ਵਿੱਚ ਜੋ ਚਰਚਾ ਚੱਲਦੀ ਪਈ ਸੀ ਉਸ ਵਿੱਚ ਕਿਹਾ ਜਾ ਰਿਹਾ ਸੀ ਕਿ ਬੀਬੀ ਜਗੀਰ ਕੌਰ ਭਾਜਪਾ ਦਾ ਸਮਰਥਨ ਕਰ ਰਹੇ ਨੇ, ਜਦਕਿ ਉਹ ਆਪਣੇ ਆਪ ਨੂੰ ਅਕਾਲੀ ਦੱਸ ਰਹੇ ਨੇ। ਇਹਨਾਂ ਮਸਲਿਆਂ ਨੂੰ ਲੈ ਕੇ ਬੀਬੀ ਜਗੀਰ ਕੌਰ ਨੇ ਭਾਵੇਂ ਕੋਈ ਸਿੱਧਾ ਪ੍ਰਤੀਕਰਮ ਉਸ ਵੇਲੇ ਨਹੀਂ ਦਿੱਤਾ ਸੀ, ਪਰ ਇਹ ਜ਼ਰੂਰ ਮਾਮਲਾ ਚੱਲ ਰਿਹਾ ਸੀ ਕਿ ਬੀਬੀ ਜਗੀਰ ਕੌਰ shiromoni akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜ਼ਰੂਰ ਬੋਲਦੇ ਸੁਣਾਈ ਦਿੱਤੇ ਨੇ। ਉਹਨਾਂ ਨੇ ਇਹ ਜ਼ਰੂਰ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਯੈਸ ਬੌਸ ਵਾਲਾ ਕੰਮ ਕਰਦੇ, ਯਾਨੀ ਕਿ ਇੱਕ ਕਾਰਪੋਰੇਟ ਬਿਜ਼ਨਸਮੈਨ ਵਾਂਗ ਕੰਮ ਕਰ ਰਹੇ ਨੇ, ਜਦਕਿ ਉਹਨਾਂ ਨੂੰ ਪਾਰਟੀ ਪ੍ਰਧਾਨ ਵਾਂਗ ਕੰਮ ਕਰਨਾ ਚਾਹੀਦਾ ਆ। ਕਈ ਥਾਵਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀਆਂ ਗਲਤੀਆਂ ਕੱਢ ਰਹੇ ਸੀ ਬੀਬੀ ਜਗੀਰ ਕੌਰ, ਪਰ ਸਵਾਲ ਇਹ ਖੜਾ ਹੁੰਦਾ ਆ ਕਿ ਕੀ ਇਹਨਾਂ ਗਲਤੀਆਂ ਨੂੰ ਸੁਧਾਰ ਲਿਆ ਗਿਆ ਆ ਜੋ ਬੀਬੀ ਜਗੀਰ ਕੌਰ ਹੁਣ ਵਾਪਸ ਜਾਣ ਨੂੰ ਤਿਆਰ ਨੇ? ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਇੱਕ ਗੰਭੀਰ ਚਰਚਾ ਕਰਨੀ ਜ਼ਰੂਰੀ ਹੈ, ਪਰ ਫਿਲਹਾਲ ਬੀਬੀ ਜਗੀਰ ਕੌਰ ਜਿਹੜੇ ਨੇ ਉਹ shiromoni akali dal ਦੇ ਵਿੱਚ ਵਾਪਸੀ ਕਰਨ ਨੂੰ ਤਿਆਰ ਨੇ। ਆਉਣ ਵਾਲੇ ਕੱਲ ਨੂੰ ਬੀਬੀ ਜਗੀਰ ਕੌਰ ਨੂੰ ਘਰ ਵਾਪਸੀ ਕਰਵਾਈ ਜਾਵੇਗੀ ਔਰ shiromoni akali dal ਦੇ ਵਿੱਚ ਮੁੜ ਲਿਆਂਦਾ ਜਾਵੇਗਾ। ਜਿਹੜੇ ਬੀਬੀ ਜਗੀਰ ਕੌਰ ਪਹਿਲਾਂ shiromoni akali dal ਤੋਂ ਬਾਹਰ ਕੱਢ ਦਿੱਤੇ ਗਏ ਸੀ, ਹੁਣ ਉਹਨਾਂ ਨੂੰ ਵਾਪਸ ਲਿਆਂਦਾ ਜਾਵੇਗਾ। ਪਾਰਟੀ ਜਿਹੜੀ ਹੈ ਉਹਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਕੋਸ਼ਿਸ਼ ਦੇ ਮੱਦੇਨਜ਼ਰ ਪੁਰਾਣੇ ਜਿਹੜੇ ਸੀਨੀਅਰ ਲੀਡਰ ਪਾਰਟੀ ਚੋਂ ਬਾਹਰ ਚਲ ਗਏ ਸੀ ਉਹਨਾਂ ਨੂੰ ਵਾਪਸ ਲਿਆਇਆ ਜਾ ਰਿਹਾ, ਜਿਹੜਾ ਨੂੰ ਕੱਢ ਦਿੱਤਾ ਗਿਆ ਸੀ ਉਹਨਾਂ ਨੂੰ ਵਾਪਸ ਲਿਆਇਆ ਜਾ ਰਿਹਾ, ਜਿਸ ਦੇ ਨਾਲ ਪਾਰਟੀ ਮਜ਼ਬੂਤ ਹੋਵੇਗੀ। ਪਰ ਕੀ ਆਪਸੀ ਖਿੱਚੋਤਾਣ ਵੀ ਉੱਥੇ ਹੀ ਖਤਮ ਹੋ ਜਾਵੇਗੀ? ਕੀ ਆਪਸੀ ਮਨਮੁਟਾਵ ਜਿਹੜਾ ਸੀਗਾ ਉਹ ਵੀ ਉੱਥੇ ਖਤਮ ਹੋ ਜਾਵੇਗਾ? ਜਿਵੇਂ ਜੇ ਬੀਬੀ ਜਗੀਰ ਕੌਰ ਦੀ ਗੱਲ ਕਰੀਏ, ਜਿਹੜੀਆਂ ਕਮੀਆਂ ਬੀਬੀ ਜਗੀਰ ਕੌਰ ਨੇ ਪਾਰਟੀ ਚੋਂ ਕੱਢੇ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਬਾਰੇ ਗਿਣਾਈਆਂ ਨੇ, ਕਿ ਉਹਨਾਂ ਮਸਲਿਆਂ ਦੇ ਉੱਤੇ ਕਦੀ ਪਾਰਟੀ ਦੇ ਅੰਦਰ ਚਰਚਾ ਨਹੀਂ ਹੋਵੇਗੀ? ਕਿ ਜੋ ਗੱਲਾਂ ਬੀਬੀ ਜਗੀਰ ਕੌਰ ਨੇ ਪਾਰਟੀ ਦੇ ਵਿੱਚੋਂ ਕੱਢੇ ਜਾਣ ਤੋਂ ਬਾਅਦ ਕੈਮਰੇ ਸਾਹਮਣੇ ਕੀਤੀਆਂ ਨੇ, ਕਿ ਉਹ ਗੱਲਾਂ ਬੀਬੀ ਜਗੀਰ ਕੌਰ ਸੁਖਬੀਰ ਸਿੰਘ ਬਾਦਲ ਨੂੰ ਕਹਿਣਗੇ ਕਰਨ ਵਾਸਤੇ? ਇਹ ਮਸਲੇ ਜਿਹੜੇ ਨੇ ਉਹ ਗੰਭੀਰ ਮਸਲੇ ਨੇ। ਹਾਲ ਹੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਜ਼ਰੂਰ ਪ੍ਰਚਲਿਤ ਹੋਇਆ ਸੀ, ਜਿਸ ਮਾਮਲੇ ਨੂੰ ਲੈ ਕੇ ਹਰ ਕੋਈ, ਖਾਸ ਕਰਕੇ shiromoni akali dal ਦਾ ਲੀਡਰ, ਇਹੀ ਕਹਿ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਮੁਆਫੀ ਮੰਗ ਲਈ ਹੈ। ਉਸ ਤੋਂ ਬਾਅਦ ਹੀ ਸੁਖਦੇਵ ਸਿੰਘ ਢੀਂਡਸਾ ਦੇ ਵਿੱਚ ਆਈ ਨਰਮੀ ਦਿਖਾਈ ਦੇਣ ਲੱਗੀ ਸੀ। ਸੁਖਦੇਵ ਸਿੰਘ ਢੀਂਡਸਾ ਵੀ ਇਸ ਮਾਮਲੇ ਦੇ ਉੱਤੇ ਨਰਮਾਉਂਦੇ ਨਜ਼ਰ ਆਏ ਸੀ, ਪਰ ਬੀਬੀ ਜਗੀਰ ਕੌਰ ਦਾ ਇੱਕ ਸਟੈਂਡ ਸੀ ਕਿ ਇਹ ਕੋਈ ਮਾਫੀ ਨਹੀਂ ਹੈ, ਇਹ ਕੋਈ ਮਾਫੀਨਾਮਾ ਨਹੀਂ ਹੈ, ਮਾਫੀ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਰਹੁ ਰੀਤੀਆਂ ਦੇ ਅਨੁਸਾਰ ਮੰਗੀ ਜਾਂਦੀ ਹੈ, ਇਹ ਮਾਫੀ ਨਹੀਂ ਕਹਿਲਾਈ ਜਾ ਸਕਦੀ। ਤਾਂ ਕੀ ਹੁਣ ਬੀਬੀ ਜਗੀਰ ਕੌਰ ਉਸ ਮਾਫੀਨਾਮੇ ਨੂੰ ਮਾਫੀਨਾਮਾ ਮੰਨਣਗੇ ਜਾਂ ਫਿਰ ਉਸੇ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿਣਗੇ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਆਉਣ ਵਾਲੇ ਕੱਲ੍ਹ ਨੂੰ ਬੀਬੀ ਜਗੀਰ ਕੌਰ shiromoni akali dal ਦੇ ਵਿੱਚ ਘਰ ਵਾਪਸੀ ਕਰਨ ਜਾ ਰਹੇ ਨੇ। ਇਸ ਦੇ ਨਾਲ ਨਾਲ ਇੱਕ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਜਿਵੇਂ ਸੁਖਦੇਵ ਸਿੰਘ ਢੀਂਡਸਾ ਦੇ ਬਾਰੇ ਦੇ ਵਿੱਚ, ਢੀਂਡਸਾ ਪਰਿਵਾਰ ਦੇ ਬਾਰੇ ਦੇ ਵਿੱਚ ਗੱਲਾਂ ਚੱਲਦੀਆਂ ਪਈਆਂ ਨੇ ਕਿ ਪਰਿਵਾਰ ਨੂੰ ਸੀਟ ਆਫਰ ਕੀਤੀ ਗਈ ਹੈ ਤਾਂ ਢੀਂਡਸਾ ਪਰਿਵਾਰ shiromoni akali dal ਦੇ ਵਿੱਚ ਵਾਪਸ ਗਿਆ। ਹੁਣ ਇੱਥੇ ਦੁਬਾਰਾ ਸਵਾਲ ਖੜੇ ਹੋਣ ਲੱਗੇ ਨੇ ਕਿ ਕੀ ਬੀਬੀ ਜਗੀਰ ਕੌਰ ਨੂੰ ਵੀ ਕੋਈ ਸੀਟ ਆਫਰ ਕਰ ਦਿੱਤੀ ਗਈ ਹੈ? ਕੀ ਐਮਪੀ ਦੀ ਸੀਟ ਲਈ ਬੀਬੀ ਜਗੀਰ ਕੌਰ ਨੂੰ ਆਫਰ ਭੇਜਿਆ ਗਿਆ ਜਾਂ ਫਿਰ ਪ੍ਰਧਾਨਗੀ ਦੀ ਸੀਟ ਲਈ ਬੀਬੀ ਜਗੀਰ ਕੌਰ ਨੂੰ ਆਫਰ ਭੇਜਿਆ ਗਿਆ? ਇਹ ਚਰਚਾਵਾਂ ਫਿਲਹਾਲ ਸਿਆਸੀ ਗਲਿਆਰਿਆਂ ਦੇ ਵਿੱਚ ਚੱਲਦੀਆਂ ਪਈਆਂ ਨੇ। ਬੀਬੀ ਜਗੀਰ ਕੌਰ ਆਉਣ ਵਾਲੇ ਕੱਲ੍ਹ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਹੋਣਗੇ, ਪਰ ਉਸ ਤੋਂ ਪਹਿਲਾਂ ਹੀ ਇੱਕ ਕਿਆਸਰਾਈਆਂ ਦਾ ਦੌਰ ਜਿਹੜਾ ਉਹ ਸ਼ੁਰੂ ਹੋ ਗਿਆ ਹੈ ਕਿ ਇਹ ਵੀ ਕਿਹਾ ਜਾ ਰਿਹਾ ਕਿ ਬੀਬੀ ਜਗੀਰ ਕੌਰ ਨੂੰ ਕੋਈ ਲਾਲਚ ਦਿੱਤਾ ਗਿਆ ਜਿਸ ਵਾਸਤੇ ਬੀਬੀ ਜਗੀਰ ਕੌਰ ਪਾਰਟੀ ਦੇ ਵਿੱਚ ਵਾਪਸ ਆਉਣ ਨੂੰ ਤਿਆਰ ਨਹੀਂ। ਖੈਰ, ਇਹਨਾਂ ਚੀਜ਼ਾਂ ਦਾ ਜਵਾਬ ਕੋਸ਼ਿਸ਼ ਕਰਾਂਗੇ ਬੀਬੀ ਜਗੀਰ ਕੌਰ ਤੋਂ ਲੈਣ ਦੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਉਹ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.